ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਆਪਾਂ ਰਣੀਏ ਪਿੰਡ ਤੋਂ ਬਣਾ ਰਹੇ ਆ। ਛੋਟਾ ਜਿਹਾ ਬਾਈ ਦਾ ਫਾਰਮ ਆ। ਸਾਹਮਣੇ ਤੁਸੀਂ ਜਿਹੜੀਆਂ ਦੋ ਵਹਿੜਾਂ ਦੇਖ ਰਹੇ ਹੋ, ਇਹ ਬਾਈ ਨੇ ਵਿਕਾਊ ਕੀਤੀਆਂ ਤੇ ਇਹਨਾਂ ਬਾਰੇ ਜਾਣਕਾਰੀ ਤੁਹਾਨੂੰ ਲੈ ਕੇ ਦੱਸਦੇ ਆ, ਬਾਈ ਨਾਲ ਕਰਦੇ ਆ ਗੱਲਬਾਤ। ਤੇ ਬਾਈ ਦਾ ਘਰ ਜਦੋਂ ਆਪਾਂ ਰਣੀਏ ਤੋਂ ਰਾਊਕੇ ਵਾਲੀ ਸੜਕ ਨੂੰ ਜਾਂਦੇ ਹਾਂ, ਰਾਊਕੇ ਨੂੰ, ਤੇ ਉੱਥੇ ਰਹਿ ਜਾਂਦਾ, ਨਹਿਰ ਕੋਲੇ ਬਿਲਕੁਲ ਰਹਿ ਜਾਂਦਾ। ਸਾਹਮਣੇ ਤੁਸੀਂ ਨਹਿਰ ਦੇਖ ਸਕਦੇ ਹੋ, ਇੱਧਰਲੇ ਪਾਸੇ ਦੇਖ ਸਕਦੇ ਹੋ ਬਾਈ ਕੋਲੇ ਕਿੱਦਾਂ ਦੀ ਬਰੀਡ ਆ। ਤੇ ਬਾਕੀ ਜਿਹੜੀਆਂ ਬਾਈ ਨੇ ਦੋ ਵਹਿੜਾਂ ਵਿਕਾਊ ਕੀਤੀਆਂ, ਉਹਨਾਂ ਬਾਰੇ ਗੱਲਬਾਤ ਕਰਦੇ ਆ, ਲੈਂਦੇ ਆ ਬਾਈ ਤੋਂ ਡਿਟੇਲ। ਆਜੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ, ਆਪਣਾ ਨਾਮ ਕੀ ਹੈ?
ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ। ਬਾਈ, ਆਪਣਾ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਆਪਣਾ ਡੇਅਰੀ ਫਾਰਮ ਦਾ ਕੰਮ ਕਰਦੇ ਨੂੰ?
ਆਪਾਂ ਨੂੰ ਹੋਏਗਾ ਬਾਈ 15 20 ਸਾਲ, ਬਚਪਨ ਤੋਂ ਬਸ ਡੇਅਰੀ ਫਾਰਮ 'ਚ ਹੀ ਆ।
ਠੀਕ ਆ, ਇਹ ਜਾਣੀ ਕਿ ਆਪਣੀ ਘਰ ਦੀ ਬਰੀਡ ਹੀ ਹੈ ਸਾਰੀ।
ਹਾਂ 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 ਹਾਂ।
ਤੇ ਅੱਜ ਆਪਾਂ ਦੋ ਗਾਈਆਂ ਸੇਲ ਕਰਨੀ ਹੈ?
ਹਾਂਜੀ ਹਾਂਜੀ, ਇੱਕ ਤਾਂ ਕੱਚੀ ਹੈ ਥੋੜੀ ਜਿਹੀ ਮਹੀਨੇ ਕੁ ਦੀ, ਇੱਕ ਤਿਆਰ ਹੀ ਆ, 10 12 ਦਿਨ 15 ਦਿਨ ਵੀ ਲੈ ਸਕਦੀ ਆ।
ਠੀਕ ਹੈ ਬਾਈ। ਤੇ ਆਪਣੇ ਕੋਲੇ ਇਸ ਟਾਈਮ ਸਾਰੇ ਪਸ਼ੂ ਕਿੰਨੇ ਆ ਵੀਰੇ ਫਾਰਮ 'ਚ?
ਹੈਗੇ 10 12।
ਅੰਦਾਜ਼ਾ ਆਪਾਂ ਵੱਧ ਤੋਂ ਵੱਧ ਕਿੰਨਾ ਕੁ ਦੁੱਧ ਚੋਇਆ ਅੱਜ ਤੱਕ ਗਾਂ ਦਾ?
ਆਪਾਂ 46 ਕਿਲੋ ਚੋਇਆ ਬਾਈ।
46 ਕਿਲੋ ਤੱਕ ਚੋਇਆ ਹੋਇਆ ਹੈ।
ਬਸ।
ਤੇ ਜੇ ਆਪਾਂ ਇਹ ਵਹਿੜਾਂ ਦੀ ਗੱਲ ਕਰੀਏ, ਜਿਹੜੀ ਕਾਲੇ ਡੱਬ 'ਚ ਜ਼ਿਆਦੇ ਆ, ਉਹ ਇੱਕ ਨੰਬਰ ਤੇ ਖੜੀ ਆ, ਇਹਦੀ ਕੀ ਡਿਟੇਲ ਆ ਬਈ?
ਹਾਂ ਹਾਂ, ਪਹਿਲਣ
ਪਹਿਲਾਂ
ਇਹ ਡਿਟੇਲ ਬਾਈ ਆਪ ਤਾਂ ਡੈਨਮਾਰਕ ਦੀ ਆ ਤੇ ਇਹਦੇ ਸਨੋਮੈਨ ਲੱਗਾ ਵਾ ਸੈਕਸਡ। ਹਾਂ, ਕਾਲੀ ਦੇ।
ਸਨੋਮੈਨ ਲੱਗਾ। ਅੱਛਾ, ਡੈਨਮਾਰਕ ਦੇ ਕਿਹੜੇ ਸੀਮਨ ਦੀ ਆਪ?
ਠੀਕ ਆ। ਇਹ ਨਹੀਂ ਪਤਾ ਭਰਾਵਾ, ਇੰਨਾ ਨਹੀਂ ਮੈਂ ਲਿਖਿਆ ਲੁਖਿਆ ਗਾ।
ਜਾਣੀ ਕਿ ਅੱਛਾ,
ਹਾਂ, ਅਜੇ 10 15 ਦਿਨ ਲੈ ਸਕਦੀ ਆ।
ਵੀ ਹੈ ਡੈਨਮਾਰਕ ਦੇ ਸੀਮਨ ਦੀ, ਪਰ ਪਤਾ ਨਹੀਂ ਆਪਾਂ ਨੂੰ।
ਹਾਂ ਹਾਂ, ਆਪ ਇਹ ਜਾਣੀ ਕਿ ABS ਤੋਂ ਸੈਕਸਡ ਤੋਂ ਗੱਭਣ।
ਸੈਕਸਡ ਤੋਂ ਗੱਭਣ, ਠੀਕ ਹੈ ਬਾਈ। ਤੇ ਮੂੰਹੋਂ ਪਤਾ ਹੈ ਕਿਵੇਂ, ਦੋ ਦੰਦ ਆ ਕਿ ਚੌਗੀ?
ਮੈਂ ਤਾਂ ਪਤਾ ਨਹੀਂ ਪੱਟੀ ਦੀ ਚੌਗੀ
ਉਹ ਪੱਟੇ ਨਹੀਂ। ਉਮਰ ਅੰਦਾਜ਼ਾ ਕਿੰਨੀ ਦੱਸਿਆ?
ਮੈਨੂੰ ਪਤਾ ਭਰਾਵਾ ਇੰਨਾ।
ਥਣ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਦੇਖ ਸਕਦੇ ਹੋ। ਪਹਿਲਾ ਸੂਆ, ਦਿਨ ਕਿੰਨੇ ਰਹਿ ਗਏ ਬਾਈ ਸੂਣ ਚ?
ਇਹ ਚ ਬਾਈ ਲੈ ਹੀ ਜਾਊ 15 ਦਿਨ ਤਾਂ ਹਜੇ ਮੌਜ ਨਾਲ।
15 ਦਿਨ ਬਾਈ ਕਹਿੰਦਾ ਲੈ ਜੂਗੀ। ਪਹਿਲਾ ਸੂਆ ਵੈੜ ਪਲੂਣ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਇੱਕੋ ਜਿਹੇ ਆ। ਬਰੀਡ ਕੁਆਲਿਟੀ ਇੱਥੋਂ ਢਾਂਚਾ ਦੇਖ ਸਕਦੇ। ਇਹਦੀ ਮਾਂ ਦਾ ਕੀ ਦੁੱਧ ਦਾ ਰਿਕਾਰਡ ਰਿਹਾ ਬਾਈ?
ਸੀਗਾ ਬਾਈ ਆਪਾਂ 25 ਤੋਂ 30 ਦੇ ਵਿੱਚ।
25 ਤੋਂ 30 ਦੇ ਵਿੱਚ। ਤੁਸੀਂ ਕੀ ਉਮੀਦ ਕਰਦੇ ਹੋ ਵੀ ਕਿੰਨਾ ਕੁ ਦੇ ਦੂ ਐਤਕੀ ਪਹਿਲੇ ਸੂਏ?
ਸਾਹਮਣੇ ਹੀ ਆ ਤੇਰੇ, ਲੇਵਾ ਠੀਕ ਆ, ਵਧੀਆ ਖੁਰਾਕ ਪਾਈ ਵੀ ਆ।
ਕਿੰਨਾ ਦੇ ਦੂਗੀ?
30 ਕਿਲੋ ਦਾ ਦੁੱਧ ਦੇਊਗੀ ਬਾਈ ਇਹ।
ਵੀ ਰੁੱਤ ਵੀ ਵਧੀਆ ਐਤਕੀ ਹਨਾ, ਠੰਡ ਹੈਗੀ ਹੈ।
ਹਾਂ, ਠੰਡ ਹੈਗੀ ਆ।
ਤੇ ਇਹਦਾ ਮੁੱਲ ਬਾਈ?
ਮੁੱਲ ਆਪਾਂ ਬਾਈ ਲੈਣਾ 1.5 ਲੱਖ ਆ, ਮੁੱਲ ਜਿਹੜਾ ਮਰਜ਼ੀ ਕਰਾਈ ਜਾਵੇ।
ਠੀਕ ਹੈ ਬਾਈ।
ਡੇਢ ਤੋਂ ਘੱਟ ਆਪਾਂ ਦੇਣੀ ਨਹੀਂ।
ਠੀਕ ਹੈ ਬਾਈ।
ਸੈਕਸਡ ਤੋਂ ਗੱਭਣ ਆਪਾਂ ਨੂੰ ਸਵਾਉਂਦਾ ਜੇ ਕੋਈ, ਜੇ ਵੱਛੀ ਦਾ ਤੇ ਆਪਾਂ ਉਹਦਾ 8 ਤੋਂ 10,000 ਰੁਪਏ ਚ ਲੈ ਵੀ ਲਵਾਂਗੇ।
ਹੂੰ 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 ਵੱਛੀ ਵੀ ਤੁਸੀਂ ਲੈ ਲਓਗੇ, ਵਾਪਸ ਕਰਾ ਲਓਗੇ।
ਹਾਂ, ਲੈ ਲਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਇੱਕ ਵਾਰ ਫਿਰ।
ਜੇ ਕਿਸੇ ਨੇ ਦੇਣੀ ਹੋਵੇ ਵੱਛੀ ਦੀ ਸੂੰਦੀ ਦੀ ਵੀਡੀਓ ਪਾ ਦੇਵੇ ਆਪਾਂ ਨੂੰ।
ਮੋੜਨੀ ਹੋਵੇ। ਸਹੀ ਹੈ, ਸਹੀ ਹੈ ਬਾਈ।
ਠੀਕ ਆ, ਆਪਾਂ ਵੱਛੀ ਲੈ ਲਾਂਗੇ।
ਠੀਕ ਹੈ ਬਾਈ। ਇਹ ਵੈੜ ਬਈ ਕਿੰਨਵਾਂ ਸੂਆ?
ਇਹ ਬਾਈ ਤੀਜੇ ਸੂਏ ਆ।
ਤੀਜਾ ਸੂਆ।
ਹਾਂਜੀ।
ਆਪ ਕਿਹੜੇ ਸੀਮਨ ਦੀ ਹੈ?
ਇਹ ਡਾਲਰ ਦੀ ਆ।
ਅੱਗੇ ਕਿਹੜਾ ਲੱਗਾ ਹੋਇਆ?
ABS ਦਾ।
ABS ਦਾ।
ਹਾਂ।
ਆਪ ABS ਦੇ ਡਾਲਰ ਦੀ ਆ।
ਹਾਂ।
ਤੇ ਅੱਗੇ ਦੇ ਕਿਹੜੇ ਕਿਤੋਂ ਗੱਭ?
ਅੱਗੇ ਡੈਨਮਾਰਕ ਦਾ ਇਹਦੇ 45 127 ਆ ਯਾਰ ਸ਼ਾਇਦ।
ਅੱਛਾ, ਉਹ ਤਾਂ ਚੱਲ ਬਾਅਦ ਚ ਬੰਦਾ ਫੋਨ ਕਰਕੇ ਪੁੱਛ ਲੂਗਾ।
ਹਾਂ, ਇਹ ਨਹੀਂ ਬਾਈ ਆਪਾਂ ਕਹਿੰਦੇ ਵੀ ਸੈਕਸਡ ਤੋਂ ਆ।
ਅੱਛਾ, ਨਾਰਮਲ ਸੀਮਨ ਹੀ ਲੱਗਾ।
ਹਾਂ, ਇਹ ਨਾਰਮਲ ਸੀਮਨ ਆ।
ਤੇ ਇਹਨੇ ਕਿੰਨਾ ਦੁੱਧ ਦਿੱਤਾ ਬਈ ਦੂਜੇ ਸੂਏ?
ਇਹਨੇ ਦਿੱਤਾ ਬਾਈ ਇੰਨਾ ਹੀ ਇਹਨੇ ਦਿੱਤਾ, 26 27 ਕਿਲੋ ਦੁੱਧ ਮੌਜ ਨਾਲ ਦਿੱਤਾ।
ਅੱਛਾ, 26। ਠੀਕ ਹੈ ਬਾਈ।
ਹੂੰ।
ਤੇ ਕਿੰਨਾ ਟਾਈਮ ਰਹਿ ਗਿਆ ਇਹਦੇ ਸੂਣ ਚ ਵੀਰੇ?
ਇਹਦਾ ਤਾਂ ਬਾਈ ਮਹੀਨਾ ਹੀ ਪਿਆ ਹੋਊਗਾ ਹਜੇ।
ਅੱਛਾ, ਮਹੀਨੇ ਦੀ ਕੱਚੀ ਆ ਹਜੇ।
ਹਾਂ।
ਥਣ ਹਵਾਨਾ ਦੇਖ ਸਕਦੇ ਹੋ, ਪੂਰੀ ਪਲੀ ਵੈੜ ਆ, ਕੱਦ ਕਾਠ ਵੱਡਾ ਪੂਰਾ। ਤੇ ਇਹਦਾ ਫਿਰ ਮੁੱਲ ਬਈ ਫੋਨ ਤੇ ਕਰੇਗਾ?
ਹਾਂ, ਫੋਨ ਤੇ ਹੀ ਕਰਾਂਗੇ।
ਠੀਕ ਹੈ ਬਈ। ਤੁਸੀਂ ਦੇਖ ਸਕਦੇ ਹੋ ਰੰਗ ਪ੍ਰਿੰਟ ਵਾਈਜ਼ ਵੀ ਤੇ ਲੈਗ ਸਕੋਰ ਉੱਪਰੋਂ ਵੇਖ ਲਓ, ਬਿਲਕੁਲ ਸਿੱਧੀ ਹੈ। ਬਾਡੀ ਬਣਤਰ ਵੀ ਬਹੁਤ ਵਧੀਆ, ਦੋਨੇ ਵੈੜਾਂ ਪਲੀਆਂ ਪੂਰੀਆਂ ਪਲੀਆਂ ਹੋਈਆਂ। ਤੇ ਬਾਕੀ ਫੇਰ ਤੋਂ ਦੇਖ ਸਕਦੇ ਹੋ ਕਿੱਦਾਂ ਦੀ ਬਾਈ ਕੋਲੇ ਬਰੀਡ ਆ। ਤੇ ਜੇ ਇਹਨਾਂ ਚੋਂ ਕੋਈ ਵੀ ਵੈੜ ਤੁਸੀਂ ਦੋਨਾਂ ਚੋਂ ਖਰੀਦਣੀ ਆ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਬਾਈ ਦਾ ਟਾਈਟਲ ਵਿੱਚ ਦਿੱਤਾ ਹੋਇਆ। ਪਿੰਡ ਰਣੀਆਂ, ਜ਼ਿਲ੍ਹਾ ਮੋਗਾ, ਬੱਧਨੀ ਦੇ ਬਿਲਕੁਲ ਨਾਲ ਆ। ਲਾਗੇ ਦੇ ਪਿੰਡ ਰਾਊਕੇ ਜਿਵੇਂ ਹੋ ਗਿਆ, ਚੜਿੱਕ ਪਿੰਡ, ਸਾਰੇ ਨਾਲ ਦੇ ਪਿੰਡ ਆ। ਬਾਕੀ ਧੰਨਵਾਦ ਦਾ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ।